ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਣਾ ਨਾਵਲ ਧੂੜ ਭਰਿਆ ਚੰਨ ਦਾ ਭਾਗ ਛੇਵਾਂ ਲੈ ਕੇ ਹਾਜ਼ਰ ਹਾਂ ਜੀ। ਉਮੀਦ ਹੈ ਤੁਹਾਨੂੰ ਇਹ ਭਾਗ ਵਧੀਆ ਲੱਗੇਗਾ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਦਲੇਰ ਨੇ ਵਨਰਾਜ ਦੀ ਗੱਲ ਸੁਣ ਕੇ ਕਿਹਾ, ਗੱਲ ਤਾਂ ਠੀਕ ਹੈ ਤੇਰੀ, ਜ਼ਿਆਦਾ ਨਹੀਂ ਤਾਂ ਸੱਤ ਅੱਠ ਘੰਟੇ ਆਪਾਂ ਫਸ ਚੁੱਕੇ ਹਾਂ ਇਸ ਗੱਡੀ ਵਿੱਚ। ਤੇ ਉਹ ਹੱਸ ਪਈ। ਮੈਨੂੰ ਲੱਗਦਾ ਸਾਰੀ ਉਮਰ ਲਈ ਫਸ ਗਏ ਹਾਂ। ਵਨਰਾਜ ਕੇ ਹੱਸ ਪਿਆ। ਦਲੇਰ ਇੱਕਦਮ ਚੁੱਪ ਹੋ ਕੇ ਉਸ ਵੱਲ ਦੇਖਣ ਲੱਗ ਗਈ। ਪਲੀਜ਼ ਇੰਜ ਨਾ ਤੱਕ ਮੈਨੂੰ, ਮੇਰਾ ਮਤਲਬ ਕਿ ਯਾਦ ਆਊਗਾ ਇਹ ਸਮਾਂ ਜ਼ਿੰਦਗੀ ਵਿੱਚ ਅੱਗੇ ਚੱਲ ਕੇ। ਦਲੇਰ ਨੇ ਦੂਜੇ ਪਾਸੇ ਮੂੰਹ ਕਰ ਲਿਆ ਤੇ ਆਪਣੇ ਬੈਗ ਵਿੱਚੋਂ ਕੁਝ ਕੱਢਣ ਲੱਗ ਗਈ, ਪਰ ਸ਼ਾਇਦ ਉਸ ਨੂੰ ਲੱਭ ਨਹੀਂ ਸੀ ਰਿਹਾ। ਕੀ ਲੱਭ ਰਹੀ ਹਾਂ? ਫੋਨ? ਨਹੀਂ, ਉਹ ਨਹੀਂ ਮੇਰੇ ਕੋਲ। ਪਰ ਕਿਉਂ ਨਹੀਂ ਰੱਖਦੀ ਤੂੰ? ਵੈਸੇ ਹੀ ਇੰਨਾ ਜ਼ਰੂਰੀ ਤਾਂ ਨਹੀਂ ਹੁੰਦਾ ਹੈ। ਹੋ ਸਕਦਾ ਨਾ ਹੁੰਦਾ ਹੋਵੇ, ਪਰ ਮੇਰੇ ਲਈ ਤੇ ਹੁੰਦਾ ਹੈ। ਫਿਰ ਵਨਰਾਜ ਨੇ ਆਪਣੇ ਬੈਗ ਦੇ ਅੰਦਰੇ ਏਅਰਪੋਡ ਨਿਕਾਲੇ ਤੇ ਫੋਨ ਤੇ ਗਾਣੇ ਲਗਾ ਕੇ ਇੱਕ ਦਲੇਰ ਦੇ ਕੰਨ ਵਿੱਚ ਲਗਾ ਦਿੱਤਾ ਤੇ ਇੱਕ ਆਪਣੇ। ਪਹਿਲੀ ਵਾਰੀ ਵਨਰਾਜ ਦੇ ਸ਼ੋਅ ਨਾਲ ਅਜੀਬ ਜਿਹਾ ਮਹਿਸੂਸ ਹੋਇਆ ਦਲੇਰ ਨੂੰ, ਜੋ ਉਸ ਨੂੰ ਸਮਝ ਨਹੀਂ ਆਈ ਕਿ ਕੀ ਸੀ। ਕੋਈ ਅਹਿਸਾਸ ਵਨਰਾਜ ਦੇ ਮਨ ਨੂੰ ਵੀ ਟੁੱਬ ਗਿਆ, ਪਰ ਉਸਨੇ ਦਲੇਰ ਦੀ ਨਜ਼ਰ ਤੋਂ ਆਪਣੀ ਨਜ਼ਰ ਪਲ ਵਿੱਚ ਹੀ ਹਟਾ ਲਈ ਤੇ ਆਪਣੇ ਫੋਨ ਤੇ ਗਾਣੇ ਲਗਾਉਣ ਲੱਗ ਗਿਆ। ਕਿਸ ਤਰ੍ਹਾਂ ਦੇ ਗਾਣੇ ਪਸੰਦ ਆ ਤੈਨੂੰ? ਵਨਰਾਜ ਨੇ ਦਲੇਰ ਤੋਂ ਪੁੱਛਿਆ। ਤੂੰ ਆਪਣੀ ਪਸੰਦ ਦੇ ਲਗਾ ਲੈ, ਮੈਂ ਉਹੀ ਸੁਣ ਲਵਾਂਗੀ। ਓਕੇ, ਮਤਲਬ ਨੋ ਡਿਮਾਂਡ। ਦਲੇਰ ਚੁੱਪ ਹੀ ਰਹੀ ਤੇ ਵਨਰਾਜ ਨੇ ਆਪਣੀ ਪਸੰਦ ਦੇ ਗਾਣੇ ਲਗਾ ਲਏ। ਕਹਾਂ ਥਾ ਪਤਾ ਕਿਆ ਥੀ ਖਬਰ, ਸ਼ਰਾਰਤ ਸੇ ਸ਼ੁਰੂ ਹੈ ਜੋ ਮੁਹੱਬਤ ਬਣੇਗੀ। ਇਹ ਗਜ਼ਲ ਕਿਸ ਦੀ ਆ? ਦਲੇਰ ਨੇ ਵਨਰਾਜ ਤੋਂ ਪੁੱਛਿਆ। ਕਿਉਂ, ਚੰਗੀ ਨਹੀਂ? ਬਹੁਤ ਵਧੀਆ, ਮੇਰੀ ਹੈ, ਮੈਂ ਹੀ ਗਾ ਰਿਹਾ, ਮੈਂ ਹੀ ਲਿਖੀ ਸੀ। ਉਹ ਵਾਹ, ਇਹ ਵੀ ਕੰਮ ਕਰਦੇ ਹੋ ਤੁਸੀਂ? ਬਸ ਕੋਸ਼ਿਸ਼ ਕਰ ਲਈਦੀ ਆ। ਕਿਸ ਲਈ ਲਿਖਿਆ ਸੀ ਇਹ ਤੁਸੀਂ? ਪਤਾ ਨਹੀਂ ਕਿਸ ਲਈ, ਬਸ ਲਿਖ ਦਿੱਤਾ ਸੀ। ਵਨਰਾਜ ਨੇ ਬਹੁਤ ਗਹਿਰੀ ਸੋਚ ਵਿੱਚ ਜਾਂਦੇ ਕਿਹਾ। ਕੋਈ ਗੱਲ ਨਹੀਂ ਜੇ ਨਹੀਂ ਦੱਸਣਾ। ਕਹਿੰਦੇ ਦਲੇਰ ਨੇ ਦੁਬਾਰਾ ਗਜ਼ਲ ਸ਼ੁਰੂ ਕੀਤੀ ਤੇ ਸੁਣਨ ਲੱਗ ਪਈ। ਉਹ ਹਰ ਇੱਕ ਲਫ਼ਜ਼ ਹੌਲੀ-ਹੌਲੀ ਮੂੰਹ ਵਿੱਚ ਦੁਹਰਾ ਰਹੀ ਸੀ, ਜਿਵੇਂ ਯਾਦ ਕਰਦੀ ਹੋਵੇ। ਸਫ਼ਰ ਕੱਟ ਰਿਹਾ ਸੀ, ਸਮਾਂ ਬੀਤ ਰਿਹਾ ਸੀ। ਇੱਕ ਦੋ ਵਾਰ ਵਿੱਚ ਕੋਈ ਖਾਣ ਪੀਣ ਦਾ ਸਮਾਨ ਵੇਚਣ ਵੀ ਆਇਆ, ਜਿਸ ਤੋਂ ਲੈ ਕੇ ਦਲੇਰ ਤੇ ਵਨਰਾਜ ਨੇ ਖਾਧਾ। ਗੱਲਾਂ, ਗਾਣੇ, ਸੰਗੀਤ ਤੇ ਪਿਆਰੇ ਜਿਹੇ ਸਮੇਂ ਨੂੰ ਪਾਰ ਕਰਦੇ ਅਗਲਾ ਸਟੇਸ਼ਨ ਆ ਗਿਆ। ਗੱਡੀ ਤੋਂ ਬਾਹਰ ਉਤਰ ਕੇ ਹੁਣ ਵਾਪਸੀ ਦੀ ਟ੍ਰੇਨ ਦਾ ਪਤਾ ਕਰਨ ਵਨਰਾਜ ਗਿਆ। ਦਲੇਰ ਉੱਥੇ ਹੀ ਬੈਠ ਗਈ। ਦਲੇਰ ਦਾ ਚਿੱਟਾ ਅਨਾਰਕਲੀ ਸੂਟ ਤੇ ਬਲੈਕ ਮੈਟਲ ਦੇ ਝੁਮਕੇ ਤੇ ਕੰਗਨ ਬਾਰ-ਬਾਰ ਵਨਰਾਜ ਦੀ ਨਜ਼ਰ ਖਿੱਚ ਰਹੇ ਸੀ। ਉਹ ਮੁੜ ਕੇ ਚੋਰ ਨਜ਼ਰ ਨਾਲ ਉਸ ਨੂੰ ਦੇਖ ਲੈਂਦਾ। ਦਲੇਰ ਇਕੱਲੀ ਬੈਠੀ ਸੀ ਕਿ ਦੋ ਮੁੰਡੇ ਆ ਕੇ ਉਸ ਕੋਲ ਬੈਠ ਗਏ। ਦਲੇਰ ਨੇ ਦੇਖਿਆ ਉਹ ਉਸ ਨੂੰ ਹੀ ਘੂਰ ਰਹੇ ਸੀ। ਉਹ ਚੁੱਪਚਾਪ ਬੈਠੀ ਰਹੀ। ਉਸਨੇ ਦੇਖਿਆ ਦੂਰ ਵਨਰਾਜ ਟਿਕਟ ਲੈ ਰਿਹਾ। ਹੁਣ ਉਹਨਾਂ ਵਿੱਚੋਂ ਇੱਕ ਮੁੰਡਾ ਆ ਕੇ ਦਲੇਰ ਦੇ ਕੁਝ ਹੋਰ ਨਜ਼ਦੀਕ ਬੈਠ ਗਿਆ। ਦਲੇਰ ਉੱਠਣ ਲੱਗੀ ਤਾਂ ਉਸਨੇ ਕਿਹਾ, ਉੱਠਣ ਦੀ ਕੀ ਲੋੜ ਆ, ਕਾਫੀ ਜਗ੍ਹਾ ਤੁਹਾਡੇ ਕੋਲ, ਆਪਾਂ ਤਿੰਨੋਂ ਆਰਾਮ ਨਾਲ ਬੈਠ ਜਾਵਾਂਗੇ। ਤੇ ਉਹ ਹੱਸ ਪਿਆ।
ਦਲੇਰ ਨੇ ਦੇਖਿਆ ਕਿ ਮੁੰਡੇ ਜ਼ਿਆਦਾ ਹੁਸ਼ਿਆਰੀ ਦਿਖਾ ਰਹੇ ਨੇ। ਉਹ ਥੋੜਾ ਸਿੱਧਾ ਹੋ ਕੇ ਬੈਠ ਗਈ ਤੇ ਇੰਤਜ਼ਾਰ ਵਿੱਚ ਸੀ ਕਿ ਹੁਣ ਇਹ ਕੁਝ ਗਲਤ ਹਰਕਤ ਜਾਂ ਸ਼ਬਦ ਵਰਤਣ ਤਾਂ ਇਹਨਾਂ ਨੂੰ ਜਵਾਬ ਦਿੱਤਾ ਜਾਏ। ਦੂਰ ਤੋਂ ਵਨਰਾਜ ਨੇ ਵੀ ਸਭ ਦੇਖ ਲਿਆ ਸੀ। ਵਨਰਾਜ ਨੇ ਟਿਕਟਾਂ ਕਰਵਾ ਲਈਆਂ ਸੀ। ਉਹ ਜਲਦੀ ਨਾਲ ਵਾਪਸ ਆ ਗਿਆ, ਪਰ ਇਸ ਤੋਂ ਪਹਿਲਾਂ ਕਿ ਉਹ ਵਾਪਸ ਆ ਕੇ ਕੋਈ ਮਦਦ ਕਰਦਾ, ਦਲੇਰ ਵੀ ਆਪਣਾ ਕੰਮ ਕਰ ਚੁੱਕੀ ਸੀ। ਉਹਨਾਂ ਵਿੱਚੋਂ ਇੱਕ ਮੁੰਡਾ ਆਪਣੇ ਕੰਨ ਤੋਂ ਨਿਕਲਿਆ ਲਹੂ ਸਾਫ਼ ਕਰ ਰਿਹਾ ਸੀ ਤੇ ਦੂਜਾ ਚਾਰ ਕਦਮ ਪਿੱਛੇ ਹਟ ਦਲੇਰ ਨੂੰ ਧਮਕਾ ਰਿਹਾ ਸੀ। ਦਲੇਰ ਨੇ ਆਪਣੀ ਚੁੰਨੀ ਇੱਕ ਪਾਸੇ ਮੋਢੇ ਤੇ ਬੰਨ੍ਹ ਰੱਖੀ ਸੀ ਤੇ ਇੱਕ ਹੱਥ ਵੱਖੀ ਤੇ ਰੱਖ ਉਸ ਨੂੰ ਘੂਰ ਰਹੀ ਕਿਸੇ ਸ਼ੇਰਨੀ ਤੋਂ ਘੱਟ ਨਹੀਂ ਲੱਗ ਰਹੀ ਸੀ। ਵਨਰਾਜ ਦੇ ਆਉਂਦੇ ਹੀ ਉਹ ਦੋਵੇਂ ਰਫੂ ਚੱਕਰ ਹੋ ਗਏ। ਤੂੰ ਠੀਕ ਆ? ਕੀ ਹੋਇਆ? ਕੌਣ ਸੀ ਇਹ? ਵਨਰਾਜ ਨੇ ਘਬਰਾਹਟ ਵਿੱਚ ਦਲੇਰ ਤੋਂ ਪੁੱਛਿਆ। ਪਤਾ ਨਹੀਂ ਕੌਣ ਸੀ, ਪਰ ਹੁਣ ਨਹੀਂ ਆਉਂਦੇ, ਕਹਿ ਉਸਨੇ ਪਾਸੇ ਤੇ ਬੰਨੀ ਆਪਣੀ ਚੁੰਨੀ ਖੋਲੀ ਤੇ ਵਨਰਾਜ ਵੱਲ ਦੇਖਿਆ, ਜੋ ਬੜੇ ਮਾਣ ਨਾਲ ਉਸ ਵੱਲ ਦੇਖ ਰਿਹਾ ਸੀ। ਦਲੇਰ ਨੇ ਚੁੰਨੀ ਠੀਕ ਕੀਤੀ ਤੇ ਉਸ ਵੱਲ ਦੇਖਦੇ ਕਿਹਾ, ਤੈਨੂੰ ਕੀ ਹੋਇਆ? ਵਨਰਾਜ ਮੁਸਕਰਾ ਕੇ ਰਹਿ ਗਿਆ ਤੇ ਉਸਨੇ ਕੁਝ ਨਹੀਂ, ਸਿਰ ਵਿੱਚ ਹਿਲਾ ਦਿੱਤਾ ਸਿਰ। ਮਿਲ ਗਈ ਟਿਕਟ? ਦਲੇਰ ਨੇ ਵਨਰਾਜ ਨੂੰ ਪੁੱਛਿਆ। ਹਾਂ, ਬਸ ਅੱਧੇ ਘੰਟੇ ਬਾਅਦ ਹੀ ਆ ਤੇ ਇੱਥੇ ਸਾਹਮਣੇ ਤੋਂ ਹੀ ਚੱਲਣੀ ਆ। ਕੁਝ ਖਾਣੇ ਆ, ਭੁੱਖ ਲੱਗੀ ਆ, ਵਨਰਾਜ ਨੇ ਦਲੇਰ ਨੂੰ ਕਿਹਾ। ਫਿਰ ਦੋਨੋਂ ਸਟੇਸ਼ਨ ਤੇ ਬਣੇ ਇੱਕ ਛੋਟੇ ਜਿਹੇ ਸਟਾਲ ਤੇ ਚਲੇ ਗਏ। ਉੱਥੇ ਚਾਹ ਤੇ ਸੈਂਡਵਿਚ ਲੈ ਗਏ। ਵਨਰਾਜ ਬਸ ਦਲੇਰ ਨੂੰ ਦੇਖ ਖੁਸ਼ ਹੋ ਰਿਹਾ ਸੀ ਤੇ ਦਲੇਰ ਦੀ ਨਜ਼ਰ ਜਦ ਉਸ ਤੇ ਪੈਂਦੀ ਤਾਂ ਉਹ ਮੁਸਕਰਾ ਕੇ ਰਹਿ ਜਾਂਦਾ। ਗੱਡੀ ਦਾ ਸਮਾਂ ਹੋ ਗਿਆ ਤੇ ਦਲੇਰ ਤੇ ਵਨਰਾਜ ਨੇ ਆਪਣੇ ਘਰ ਜਾਣ ਵਾਲੀ ਸਹੀ ਟ੍ਰੇਨ ਫੜ ਲਈ। ਸੀਟ ਵੀ ਸਹੀ ਮਿਲ ਗਈ, ਹੁਣ ਪਹੁੰਚ ਜਾਵਾਂਗੇ ਘਰ ਜਲਦੀ, ਦਲੇਰ ਨੇ ਖੁਸ਼ ਹੁੰਦੇ ਕਿਹਾ। ਵਨਰਾਜ ਨੇ ਦਲੇਰ ਵੱਲ ਦੇਖਦੇ ਕਿਹਾ, ਤੈਨੂੰ ਡਰ ਨਹੀਂ ਲੱਗਿਆ ਇਕੱਲੇ ਨੂੰ? ਦਲੇਰ ਨੇ ਬੈਗ ਨੂੰ ਸਹੀ ਕਰਦੇ ਕਿਹਾ, ਤੂੰ ਨਾਲ ਹੈ ਨਾ? ਗੱਡੀ ਸਹੀ ਮਿਲ ਗਈ ਆ, ਡਰ ਕਿਸ ਗੱਲ ਦਾ? ਵਨਰਾਜ ਨੇ ਉਸ ਦਾ ਮੂੰਹ ਆਪਣੇ ਹੱਥ ਨਾਲ ਆਪਣੇ ਵੱਲ ਕਰਦੇ ਕਿਹਾ, ਉਹਨਾਂ ਮੁੰਡਿਆਂ ਦੀ ਗੱਲ ਕਰਦਾ। ਦਲੇਰ ਫਿਰ ਹੈਰਾਨ ਹੋ ਗਈ। ਤੂੰ ਮੂੰਹ ਨਾਲ ਗੱਲ ਕਰਿਆ ਕਰ ਮੇਰੇ ਨਾਲ, ਉਸਨੇ ਗੁੱਸੇ ਨਾਲ ਵਨਰਾਜ ਨੂੰ ਕਿਹਾ। ਵਨਰਾਜ ਉੱਚੀ ਹੱਸ ਪਿਆ। ਠੀਕ ਆ ਬਾਬਾ ਜੀ, ਮੈਂ ਕੰਨ ਤੋਂ ਲਹੂ ਨਹੀਂ ਕਢਵਾਉਣਾ। ਦਲੇਰ ਦਾ ਵੀ ਹਾਸਾ ਨਿਕਲ ਗਿਆ। ਫਿਰ ਉਹ ਵਨਰਾਜ ਵੱਲ ਦੇਖਦੀ ਬੋਲੀ, ਡਰਦੀ ਜ਼ਰੂਰ ਜੇ ਮੇਰੀ ਗਲਤੀ ਹੁੰਦੀ, ਜੇ ਕੋਈ ਗਲਤੀ ਨਹੀਂ ਤਾਂ ਡਰ ਕਿਸ ਗੱਲ ਦਾ? ਵੈਸੇ ਵੀ ਸਾਡੇ ਮੈਡਮ ਕਿਹਾ ਕਰਦੇ ਸੀ ਕਿ ਅੰਬੇਦਕਰ ਸਾਹਿਬ ਨੇ ਲਿਖਿਆ, ਜ਼ੁਲਮ ਕਰਨ ਵਾਲੇ ਤੋਂ ਸਹਿਣ ਵਾਲਾ ਜ਼ਿਆਦਾ ਗੁਨਾਹਗਾਰ ਹੁੰਦਾ। ਹਾਂ, ਸਹੀ ਕਿਹਾ, ਪਰ ਕਦੇ-ਕਦੇ ਫਿਰ ਵੀ ਕੁੜੀਆਂ ਡਰ ਜਾਇਆ ਕਰਦੀਆਂ ਨੇ। ਹਾਲਾਂਕਿ ਉਹਨਾਂ ਨੂੰ ਡਰਨ ਦੀ ਨਹੀਂ, ਹਿੰਮਤ ਦਿਖਾਉਣ ਦੀ ਲੋੜ ਹੁੰਦੀ ਆ। ਹਾਂ, ਸ਼ਾਇਦ ਕੁੜੀਆਂ ਤਦ ਵੀ ਹਿੰਮਤ ਨਹੀਂ ਦਿਖਾਉਂਦੀਆਂ ਕਿ ਘਰ ਤੋਂ ਪਹਿਲਾਂ ਹੀ ਉਹਨਾਂ ਨੂੰ ਨਜ਼ਰ ਝੁਕਾ ਕੇ ਚੱਲਣ, ਉੱਚੀ ਨਾ ਹੱਸਣ, ਮੁੰਡਿਆਂ ਨਾਲ ਨਾ ਬੋਲਣ, ਮਰਦ ਦੀ ਗੱਲ ਦਾ ਜਵਾਬ ਨਾ ਦੇਣ ਤੇ ਹੋਰ ਬਹੁਤ ਕੁਝ ਸਮਝਾ ਦਿੱਤਾ ਜਾਂਦਾ।
ਹਿੰਮਤ ਸਿਰਫ ਵਧੀਕੀਆਂ ਸਹਿਣ ਦੀ ਹੀ ਦਿੱਤੀ ਜਾਂਦੀ ਆ। ਜੇ ਇਹ ਰਿਵਾਜ ਖਤਮ ਹੋ ਜਾਣ ਤਾਂ ਆਪ ਹੀ ਡਰ ਮੁੱਕ ਜਾਣਗੇ। ਮਤਲਬ ਤੂੰ ਇਹ ਸਾਰਾ ਕੁਝ ਨਹੀਂ ਮੰਨਦੀ? ਜੇ ਕੋਈ ਗਲਤੀ ਕਰੂੰਗੀ ਤਾਂ ਜ਼ਰੂਰ ਮੰਨੂਗੀ। ਸਮਾਜ ਬਿਨਾਂ ਗਲਤੀ ਤੋਂ ਵੀ ਗਲਤੀ ਮਨਵਾਉਂਦਾ ਹੈ। ਜੇ ਨਹੀਂ ਮੰਨੂ ਤਾਂ ਥੋਪ ਹੀ ਦਿੰਦਾ। ਪਰ ਇਹਨਾਂ ਥੋਪੇ ਹੋਏ ਸਿਰਨਾਮਿਆਂ ਨੂੰ ਕੋਈ ਰਸਤਾ ਸੁਣ ਤਾਂ ਲੈਂਦਾ, ਪਰ ਜਾਣਦਾ ਹੈ ਕਿ ਉਸ ਸਿਰਲੇਖ ਹੇਠ ਦਿੱਤੇ ਗਏ ਲੇਖ ਵਿੱਚ ਲਿਖੀਆਂ ਸਤਰਾਂ ਦਾ ਜ਼ਹਿਰ ਉਸ ਨੂੰ ਜ਼ਬਰਦਸਤੀ ਪਿਲਾਇਆ ਜਾ ਰਿਹਾ ਹੈ। ਕਹਿੰਦੀ ਦਲੇਰ ਦੀਆਂ ਅੱਖਾਂ ਵਿੱਚ ਨਮੀ ਆ ਗਈ। ਵਨਰਾਜ ਉਸ ਦੀਆਂ ਗੱਲਾਂ ਸੁਣ ਰਿਹਾ ਸੀ ਚੁੱਪਚਾਪ ਬੜੇ ਧਿਆਨ ਨਾਲ। ਲੱਗਦਾ ਕੋਈ ਡੂੰਘਾ ਜ਼ਖਮ ਆ ਤੇਰੇ ਅੰਦਰ, ਉਸਨੇ ਹੌਲੀ ਜਿਹੀ ਕਿਹਾ। ਔਰਤਾਂ ਜੰਮੇ ਤੇ ਮਾਪਿਆਂ ਨੂੰ ਵਧਾਈ ਨਹੀਂ ਮਿਲਦੀ। ਸਭ ਤੋਂ ਪਹਿਲਾਂ ਤਾਂ ਇਹੀ ਜ਼ਖਮ ਲੈ ਸਾਹ ਲੈਂਦੇ ਆ ਦੁਨੀਆ ਵਿੱਚ, ਬਾਕੀ ਤਾਂ ਹੌਲੀ-ਹੌਲੀ ਦਾਗੇ ਜਾਂਦੇ ਜ਼ਿੰਦਗੀ ਦੇ ਨਾਲ-ਨਾਲ। ਕਹਿੰਦੀ ਦਲੇਰ ਹੱਸ ਪਈ। ਤੂੰ ਕੀ ਆ ਦਲੇਰ, ਤੈਨੂੰ ਸਮਝਣਾ ਬੜਾ ਔਖਾ। ਮੈਨੂੰ ਸਮਝ ਕੇ ਤੂੰ ਕੀ ਕਰਨਾ, ਐਵੇਂ ਚਿੰਤਾ ਨਹੀਂ ਕਰੀਦੀ, ਦਲੇਰ ਨੇ ਕਿਹਾ ਤੇ ਗੱਡੀ ਦੀ ਖਿੜਕੀ ਤੋਂ ਬਾਹਰ ਦੇਖਣ ਲੱਗ ਗਈ। ਉਹ ਬੜੀ ਦੇਰ ਤੱਕ ਬਾਹਰ ਦੇਖਦੀ ਰਹੀ, ਤੇਜ਼ੀ ਨਾਲ ਚਲਦੀ ਗੱਡੀ ਤੋਂ ਬਹੁਤ ਤੇਜ਼ ਦੂਰ ਹੁੰਦੇ ਨਜ਼ਾਰੇ ਤੇ ਇੱਕ ਗਹਿਰੀ ਸੋਚ ਵਿੱਚ ਡੁੱਬੀ ਰਹੀ। ਪਤਾ ਨਹੀਂ ਕਦੋਂ ਉਸ ਨੂੰ ਨੀਂਦ ਆ ਗਈ। ਖਿੜਕੀ ਦੀ ਹਵਾ ਨਾਲ ਉਸਦੇ ਉੜਦੇ ਵਾਲ ਕਦੇ ਉਸਦੇ ਚਿਹਰੇ ਤੇ ਘਟਾਵਾਂ ਵਾਂਗ ਖਿਲਰ ਜਾਂਦੇ, ਕਦੇ ਤੇਜ਼ ਝੋਕੇ ਨਾਲ ਵਨਰਾਜ ਦੇ ਚਿਹਰੇ ਤੇ ਆ ਜਾਂਦੇ। ਉਸਦੇ ਵਾਲਾਂ ਦੀ ਮਹਿਕ ਵਨਰਾਜ ਦੇ ਮਨ ਨੂੰ ਉਚਾਟ ਕਰ ਦਿੰਦੀ। ਉਸਨੂੰ ਸਮਝ ਨਹੀਂ ਆ ਰਹੀ ਸੀ ਕਿ ਉਸਦਾ ਮਨ ਦਲੇਰ ਦੇ ਕੋਲ ਹੋਣ ਤੇ ਇੰਨਾ ਬੇਚੈਨ ਕਿਉਂ ਹੋ ਰਿਹਾ, ਇੰਨਾ ਤੇਜ਼ ਕਿਉਂ ਧੜਕ ਰਿਹਾ। ਪਰ ਉਹ ਦੇਖਦਾ ਰਿਹਾ ਸਿਰਫ ਉਸਦਾ ਚਿਹਰਾ, ਰਸਤਾ ਨਿਕਲਦਾ ਰਿਹਾ ਤੇ ਕਾਫੀ ਦੇਰ ਬਾਅਦ ਦਲੇਰ ਦੀ ਨੀਂਦ ਟੁੱਟੀ ਤਾਂ ਵਨਰਾਜ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਸ ਵੱਲ ਦੇਖ ਦਲੇਰ ਦੇ ਚਿਹਰੇ ਤੇ ਮੁਸਕਾਨ ਆ ਗਈ। ਉਸਨੇ ਖੁਦ ਨੂੰ ਕਿਹਾ, ਇੰਨਾ ਮਾੜਾ ਵੀ ਨਹੀਂ, ਚੰਗਾ ਆ। ਫਿਰ ਉਹ ਵਨਰਾਜ ਨੂੰ ਦੇਖਦੀ, ਕਦੇ ਬਾਹਰ ਦੇਖਦੀ। ਇੱਕ ਜਗ੍ਹਾ ਤੇ ਗੱਡੀ ਰੁਕੀ ਤਾਂ ਦਲੇਰ ਉੱਠ ਕੇ ਬਾਹਰ ਪਾਣੀ ਲੈਣ ਚਲੇ ਗਏ। ਵਨਰਾਜ ਨੇ ਦੇਖਿਆ ਤਾਂ ਉਸਦੇ ਕੋਲ ਦਲੇਰ ਨਹੀਂ ਸੀ। ਉਹ ਘਬਰਾ ਕੇ ਇੱਧਰ ਉੱਧਰ ਦੇਖਣ ਲੱਗ ਗਿਆ। ਫਿਰ ਉਸਨੇ ਖਿੜਕੀ ਤੋਂ ਬਾਹਰ ਦੇਖਿਆ ਤਾਂ ਸਾਹਮਣੇ ਦਲੇਰ ਪਾਣੀ ਲੈ ਰਹੀ ਸੀ। ਉਹ ਪਾਣੀ ਲੈ ਕੇ ਵਾਪਸ ਆ ਗਈ ਤੇ ਉਸਦੇ ਨਾਲ ਹੀ ਉਸਦੇ ਹੱਥ ਵਿੱਚ ਇੱਕ ਕਿਤਾਬ ਵੀ ਸੀ। ਤੂੰ ਮੈਨੂੰ ਦੱਸੇ ਬਿਨਾਂ ਕਿੱਥੇ ਚਲੀ ਗਈ ਸੀ? ਵਨਰਾਜ ਨੇ ਦਲੇਰ ਨੂੰ ਪੁੱਛਿਆ। ਮੈਂ ਤਾਂ ਬਸ ਪਾਣੀ ਲੈਣ ਗਈ ਸੀ, ਮੈਂ ਡਰ ਗਿਆ ਸੀ। ਫਿਰ ਦਲੇਰ ਦੇ ਹੱਥ ਕਿਤਾਬ ਦੇਖ ਕੇ ਉਹ ਹੱਸ ਪਿਆ। ਉਹ ਹੁਣ ਘਰ ਆ ਜਾਣਾ ਤੇ ਤੂੰ ਕਿਤਾਬ ਲੈ ਲਈ। ਦਲੇਰ ਕੁਝ ਨਾ ਬੋਲੀ ਤੇ ਬਸ ਬੈਠ ਗਈ। ਕੁਝ ਦੇਰ ਬਾਅਦ ਉਹਨਾਂ ਦੀ ਮੰਜ਼ਿਲ ਆ ਗਈ ਤੇ ਦੋਨੋਂ ਗੱਡੀ ਤੋਂ ਉਤਰ ਗਏ। ਦਲੇਰ ਨੇ ਹੱਸਦੇ ਕਿਹਾ, ਜਾਨ ਬਚੀ ਤੋਂ ਲੱਖ ਉਪਾਈ, ਬੁੱਧੂ ਲੌਟ ਕੇ ਘਰ ਕੋ ਆਈ। ਪਰ ਕਿਉਂ ਆਏ? ਵਨਰਾਜ ਨੇ ਦਲੇਰ ਦੀਆਂ ਅੱਖਾਂ ਵਿੱਚ ਦੇਖਦੇ ਕਿਹਾ। ਦਲੇਰ ਚੁੱਪ ਹੋ ਗਈ ਤੇ ਥੋੜੀ ਦੇਰ ਬਾਅਦ ਬੋਲੀ, ਹੁਣ ਵੱਖਰੀ ਵੱਖਰੀ ਬੱਸ ਲੈਣੀ ਪੈਣੀ। ਠੀਕ ਆ, ਫਿਰ ਚਲਦੀ ਮੈਂ। ਕਹਿੰਦੀ ਦਲੇਰ ਨੇ ਆਪਣਾ ਸਮਾਨ ਚੁੱਕਿਆ ਤੇ ਤੁਰ ਪਈ। ਦਲੇਰ ਨੂੰ ਜਾਂਦੇ ਦੇਖ ਵਨਰਾਜ ਦਾ ਮਨ ਉਦਾਸ ਹੋ ਗਿਆ। ਉਸ ਨੂੰ ਪਤਾ ਸੀ ਹੁਣ ਇੱਕ ਹਫ਼ਤੇ ਬਾਅਦ ਮਿਲਣਾ। ਉਸਨੇ ਖੁਦ ਨੂੰ ਕਿਹਾ, ਮਿਲਣਾ ਹੈ ਇੱਕ ਹਫ਼ਤੇ ਬਾਅਦ। ਉਸਨੇ ਦਲੇਰ ਨੂੰ ਦੇਖਦੇ ਪਿੱਛੋਂ ਆਵਾਜ਼ ਦਿੱਤੀ, ਦਲੇਰ। ਦਲੇਰ ਨੇ ਮੁੜ ਕੇ ਦੇਖਿਆ। ਵਨਰਾਜ ਨੇ ਕਿਹਾ, ਕੋਈ ਮੁਸ਼ਕਿਲ ਤਾਂ ਨਹੀਂ ਆਏਗੀ ਬੱਸ ਲੱਭਦੇ? ਨਹੀਂ ਤਾਂ ਮੈਂ ਮਦਦ ਕਰ ਦੇਣਾ। ਦਲੇਰ ਮੁਸਕਰਾ ਕੇ ਚਲੀ ਗਈ ਤੇ ਵਨਰਾਜ ਦੇਖਦਾ ਰਿਹਾ। ਦਲੇਰ ਦੀ ਬੱਸ ਲੱਗੀ ਹੋਈ ਸੀ। ਉਸਨੇ ਬੱਸ ਫੜੀ ਤੇ ਆਪਣੇ ਘਰ ਵੱਲ ਤੁਰ ਪਈ।
ਬੱਸ ਵਿੱਚ ਬੈਠੀ ਉਹ ਉਦਾਸ ਹੋ ਗਈ। ਉਸ ਨੂੰ ਅੱਜ ਦਾ ਪੂਰਾ ਦਿਨ ਯਾਦ ਆ ਰਿਹਾ ਸੀ। ਦਲੇਰ ਦੀ ਸੋਚ ਤੇ ਪਏ ਪੁਰਾਣੇ ਪਰਛਾਵੇਂ ਉਸ ਨੂੰ ਘੇਰ ਰਹੇ ਸੀ। ਉਸ ਨੂੰ ਲੱਗ ਰਿਹਾ ਸੀ ਕਿ ਉਸ ਦੀ ਨਹਿਸ਼ ਕਾਰਨ ਅੱਜ ਵਨਰਾਸ ਦਾ ਪੂਰਾ ਦਿਨ ਖਰਾਬ ਹੋ ਗਿਆ। ਵਨਰਾਸ ਨੇ ਵੀ ਘਰ ਦੀ ਬੱਸ ਫੜੀ। ਉਸ ਨੂੰ ਸਾਰਾ ਰਸਤਾ ਦਲੇਰ ਹੀ ਯਾਦ ਆਉਂਦੀ ਰਹੀ। ਦੋਨੋਂ ਆਪਣੇ ਆਪਣੇ ਘਰ ਪਹੁੰਚ ਗਏ। ਦਲੇਰ ਘਰ ਗਈ ਤਾਂ ਮਾਂ ਨੇ ਦਰਵਾਜ਼ਾ ਖੋਲ੍ਹਿਆ। ਮਾਂ ਉਸ ਨੂੰ ਦੇਖ ਕੇ ਹੈਰਾਨ ਹੋ ਗਈ। ਦਲੇਰ ਤੂੰ? ਦਲੇਰ ਨੇ ਮਾਂ ਨੂੰ ਘੁੱਟ ਕੇ ਗਲਵੱਕੜੀ ਪਾ ਲਈ। ਮਾਂ, ਕਿੰਨੇ ਦਿਨ ਹੋ ਗਏ ਮਾਂ, ਕਿੰਨੇ ਦਿਨ ਹੋ ਗਏ, ਕਹਿੰਦੀ ਦਲੇਰ ਦਾ ਫੁੱਟ-ਫੁੱਟ ਰੋਣਾ ਨਿਕਲ ਗਿਆ। ਕੀ ਹੋ ਗਿਆ, ਕੋਈ ਗੱਲ ਤਾਂ ਨਹੀਂ ਹੋਈ ਏ? ਹੈਂ ਕੁੜੇ, ਰੋ ਕਿਉਂ ਰਹੀ ਆਂ ਦਲੇਰ? ਦੱਸ, ਮੇਰਾ ਮਨ ਬੈਠੀ ਜਾ ਰਿਹਾ, ਕਹਿੰਦੇ ਫਰੋਜ਼ ਘਬਰਾ ਗਈ। ਦਲੇਰ ਚੁੱਪ ਹੁੰਦੀ ਨੇ ਕਿਹਾ, ਓਹੋ ਮਾਂ, ਤੇਰਾ ਵੀ ਕੋਈ ਹਾਲ ਨਹੀਂ। ਤੈਨੂੰ ਦਿਨਾਂ ਬਾਅਦ ਮਿਲੀ ਇਸ ਲਈ ਭਾਵੁਕ ਹੋ ਗਈ ਤੇ ਤੂੰ ਆਪਣਾ ਹਾਲ ਵੇਖ, ਚੜ੍ਹਾਈ ਕਰਨ ਵਾਲਾ ਹੋ ਗਿਆ। ਫਰੋਜ਼ ਨੇ ਉਸ ਨੂੰ ਫੜ ਕਲਾਵੇ ਲਗਾ ਲਿਆ। ਹੁਣ ਤੇਰਾ ਕੀ ਪਤਾ ਲੱਗਦਾ ਮੈਨੂੰ, ਫਿਰ ਮੇਰੀ ਸ਼ੇਰਨੀ ਧੀ ਰੋਂਦੀ ਵੀ ਕਦੋਂ? ਮਾਲਕ ਇੰਜ ਹੀ ਕਿਰਪਾ ਰੱਖੇ, ਖੁਸ਼ ਰੱਖੇ ਤੈਨੂੰ। ਮਾਂ, ਤੈਨੂੰ ਮਾਮਾ ਜੀ ਨੇ ਦੱਸ ਦਿੱਤਾ ਮੈਂ ਆਉਣਾ? ਮੇਰੀ ਗੱਲ ਤਾਂ ਹੋਈ ਸੀ, ਪਰ ਮੈਂ ਕਿਹਾ ਸੀ ਮਾਂ ਨੂੰ ਨਾ ਦੱਸਣਾ, ਅਚਾਨਕ ਮਿਲੂੰਗੀ ਤਾਂ ਖੁਸ਼ ਹੋ ਜਾਣਾ ਉਸਨੇ। ਲੱਤੀ ਪੁੱਤ ਦਾ ਵੀ ਸੁਨੇਹਾ ਹੁੰਦਾ ਕੋਈ, ਉਹ ਤਾਂ ਮੇਰਾ ਦਿਲ ਕਹਿੰਦਾ ਸੀ ਕਿ ਤੁਸਾਂ ਆ ਜਾਣਾ ਕੱਲ। ਪਵਨ ਆ ਗਈ ਸੀ ਤੇ ਅੱਜ ਤੂੰ, ਕਹਿੰਦੀ ਉਹ ਅੰਦਰ ਨੂੰ ਤੁਰ ਪਈ ਤੇ ਪਿੱਛੇ ਹੀ ਦਲੇਰ ਵੀ। ਮਾਂ, ਮੈਂ ਮੂੰਹ ਹੱਥ ਧੋ ਲਵਾਂ, ਫਿਰ ਗੱਲ ਕਰਦੇ, ਬੜੀ ਥੱਕ ਗਈ ਆਂ ਮੈਂ, ਸਵੇਰੇ ਤੜਕੇ ਦੀ ਬੈਠੀ ਆਂ ਟ੍ਰੇਨ ਵਿੱਚ। ਸਵੇਰੇ ਤੜਕੇ ਦੀ? ਤੇ ਸਫ਼ਰ ਤਾਂ ਇੰਨਾ ਲੰਬਾ ਨਹੀਂ। ਹਾਂ ਮਾਂ, ਸਫ਼ਰ ਤਾਂ ਲੰਬਾ ਨਹੀਂ, ਪਰ ਤੇਰੀ ਦਲੇਰ ਦੀ ਕਿਸਮਤ ਅਨੂਠੀ ਆ। ਆ ਕੇ ਦੱਸਦੀ ਆਂ ਸਾਰੀ ਗੱਲ। ਫਿਰ ਦਲੇਰ ਮੂੰਹ ਧੋਣ ਚਲੇ ਗਈ ਤੇ ਪਿੱਛੋਂ ਫਰੋਜ਼ ਨੇ ਉਸ ਲਈ ਖਾਣਾ ਪਰੋਸ ਦਿੱਤਾ। ਦਲੇਰ ਮੂੰਹ ਹੱਥ ਸਾਫ਼ ਕਰ ਬੈਠ ਗਈ। ਅੱਜ ਮਾਂ ਨੇ ਉਸਦੀ ਪਸੰਦ ਦਾ ਹੀ ਖਾਣਾ ਬਣਾਇਆ ਸੀ। ਦਲੇਰ ਨੇ ਖਾਣਾ ਖਾਧਾ ਤੇ ਨਾਲ ਸਾਰੀ ਗੱਲ ਮਾਂ ਨੂੰ ਦੱਸੀ। ਸੱਚ ਪੁੱਛੇ ਤਾਂ ਮਾਂ, ਮੈਨੂੰ ਲੱਗਦਾ ਇਹ ਮੇਰੀ ਨਹਿਸ਼ ਹੀ ਆ ਜਿਸ ਨਾਲ ਇਹ ਸਾਰਾ ਕੁਝ ਹੋਇਆ। ਫਰੋਜ਼ ਨੇ ਉਸਦੇ ਚਿਹਰੇ ਵੱਲ ਦੇਖਿਆ, ਕਿੰਨਾ ਦਰਦ ਸੀ ਇਹ ਗੱਲ ਕਰਦੇ ਜਿਸ ਤੇ। ਲਤੀ, ਐਵੇਂ ਨਹੀਂ ਸੋਚੀਦਾ, ਇਹ ਦੁਨੀਆ ਵੀ ਕਦੇ ਕਿਸੇ ਨੇ ਜਿੱਤੀ ਆ? ਦੁਨੀਆ ਨੂੰ ਇੱਕ ਪਾਸੇ ਦਮ ਤੇ ਜਹਾਨ ਨੂੰ ਦੋਹਾਂ ਪਾਸੇ। ਇਹੀ ਤੇਰਾ ਕਿਸੇ ਚੰਗੀ ਜਗ੍ਹਾ ਰਿਸ਼ਤਾ ਹੋ ਗਿਆ ਤਾਂ ਇਹਨਾਂ ਲੋਕਾਂ ਨੇ ਸਿਫਤਾਂ ਕਰਦੇ ਫੜੇ ਨਹੀਂ ਜਾਣਾ। ਦਲੇਰ ਹੱਸ ਪਈ। ਹਾਂ ਮਾਂ, ਸਹੀ ਕਹਿਨੀ ਆ ਤੂੰ। ਤੂੰ ਦੱਸ ਮਾਂ, ਠੀਕ ਹੈ ਤੂੰ? ਹਾਂ ਪੁੱਤ, ਜਿਸ ਮਾਂ ਦੇ ਬੱਚੇ ਸਹੀ ਉਹ ਮਾਂ ਸੁਖੀ ਹੀ ਸੁਖੀ। ਫਿਰ ਹੱਸਦੀ ਦਲੇਰ ਵੱਲ ਦੇਖਦੀ ਬੋਲੀ, ਤੂੰ ਬੱਚੇ ਤਾਂ ਨਹੀਂ ਡਰਾਏ ਉੱਥੇ? ਲੈ ਮਾਂ, ਮੈਂ ਕਿਤੇ ਬੱਚੇ ਡਰਾਉਣ ਨਹੀਂ ਗਈ। ਨੀ ਕਮਲੀਏ, ਹੱਸਦੀ ਆਂ, ਤੂੰ ਤਾਂ ਬਹਾਦਰ ਬੱਚੀ ਆ ਮੇਰੀ। ਲੈ ਗੱਲ ਤਾਂ ਦੱਸੀ ਨਹੀਂ ਮੈਨੂੰ। ਉਹ ਕੀ ਮਾਂ? ਨੀ ਇੱਕ ਦਿਨ ਮੈਂ ਤੇ ਤੇਰੀ ਮਾਸੀ ਗੇਜੋ ਤੁਰੇ ਆਉਂਦੇ ਸਾਂ, ਇੱਕ ਸਮੈਕੀਏ ਨੇ ਉਸ ਦੀਆਂ ਵਾਲੀਆਂ ਖੋਹਣ ਦੀ ਕੋਸ਼ਿਸ਼ ਕੀਤੀ। ਮਰ ਜਾਣਾ ਬਚੁੰਗੜਾ ਜਿਹਾ ਸੀ ਤੇ ਵਾਲੀਆਂ ਨੂੰ ਆਵੇ। ਹੈਂ ਫਿਰ ਮਾਂ? ਨੀ ਮੈਂ ਵੀ ਜੁੱਤੀ ਲਾ ਲਈ, ਬੜਾ ਕੁੱਟਿਆ, ਨਾਲੇ ਗੇਜੋ ਵੀ ਹੋ ਗਏ। ਮੈਂ ਕਿਹਾ ਵੀ ਧੀ ਕਿਹਦੀ ਹੁੰਨੀ ਹੈ ਮੇਰੀ ਪਈ, ਆਪਣੀ ਲੜਾਈ ਤੇ ਬਚਾਅ ਆਪ ਕਰਨਾ ਚਾਹੀਦਾ। ਫਿਰ ਭੱਜ ਗਿਆ ਸਮੈਕੀਆ, ਹੋਰ ਕੀ। ਮਾਂ, ਸੱਟ ਤਾਂ ਨਹੀਂ ਲੱਗੀ ਤੇਰੀ, ਠੀਕ ਆ ਨਾ ਤੂੰ? ਦਲੇਰ ਦਾ ਸਾਹ ਚੜ ਗਿਆ।
ਨਹੀਂ, ਅਸਾਂ ਤਾਂ ਭਜਾ ਦਿੱਤਾ। ਤੇ ਪਤਾ ਗੇਜੋ ਕਹਿੰਦੀ ਕੀਤੀ ਨਾ ਦਲੇਰ ਮਾਂ ਵਾਲੀ ਗੱਲ। ਤੇ ਇੰਨਾ ਕਹਿੰਦੇ ਫਰੋਜ਼ ਦੀਆਂ ਅੱਖਾਂ ਵਿੱਚ ਚਮਕ ਆ ਗਈ, ਜਿਸ ਨੂੰ ਦੇਖ ਦਲੇਰ ਦੀਆਂ ਅੱਖਾਂ ਨਮ ਹੋ ਗਈਆਂ। ਦਲੇਰ ਨਾਲ ਜਿਹੜਾ ਮੁੰਡਾ ਆਇਆ ਤੇਰੇ, ਉਹ ਕਿੱਥੋਂ ਦਾ ਧੀ? ਫਰੋਜ਼ ਨੇ ਮੌਕਾ ਦੇਖ ਪੁੱਛ ਲਿਆ। ਮਾਂ, ਲਾਗਲੇ ਪਿੰਡ ਦਾ, ਉਸਨੇ ਵੀ ਘਰ ਆਉਣਾ ਸੀ, ਸਟੇਸ਼ਨ ਤੇ ਮਿਲ ਗਿਆ। ਦਲੇਰ ਨੇ ਰੋਟੀ ਖਤਮ ਕਰਦੇ ਕਿਹਾ, ਬੜੇ ਦਿਨ ਬਾਅਦ ਮਜ਼ਾ ਆ ਗਿਆ ਖਾਣ ਦਾ। ਮਾਂ, ਤੇਰੀ ਰੋਟੀ ਵਿੱਚ ਵੱਖਰਾ ਰਸ ਹੁੰਦਾ। ਫਰੋਜ਼ ਨੇ ਉਸਦੇ ਸਾਹਮਣੇ ਤੋਂ ਪਲੇਟ ਚੁੱਕੀ ਤੇ ਰਸੋਈ ਵਿੱਚ ਰੱਖ ਆਈ। ਤੇ ਨਾਮ ਕੀ ਸੀ ਉਸ ਮੁੰਡੇ ਦਾ? ਮਾਂ, ਕਿਉਂ ਤੇਰੀ ਸੂਈ ਉਸ ਤੇ ਅਟਕ ਗਈ? ਨਹੀਂ, ਮੇਰੇ ਕੋਲ ਗੱਲਬਾਤ ਉਸ ਨਾਲ ਤੂੰ ਸਿੱਧਾ ਪੁੱਛ ਕਿ ਖੁਦ ਵੀ ਪਰੇਸ਼ਾਨ ਹੋਣੀ ਆ ਤੇ ਮੈਨੂੰ ਵੀ ਕਰਦੀ ਆ। ਦਲੇਰ ਨੇ ਫਰੋਜ਼ ਨਾਲ ਖਿੱਚ ਕੇ ਬੋਲਦੇ ਕਿਹਾ, ਆਹੋ ਪੁੱਛਾਂ ਨਾ ਤੇਰੇ ਤੋਂ ਕੁਛ, ਤੂੰ ਵੱਡੀ ਸਪੇਨ ਲੱਗੀ ਆ ਮੇਰੇ ਤੇ। ਫਰੋਜ਼ ਨੇ ਜਰਾ ਗੁੱਸਾ ਦਿਖਾਉਂਦੀ ਕਿਹਾ, ਮਾਂ ਕਿਉਂ ਸ਼ੱਕ ਕਰਦੀ ਆ ਮੇਰੇ ਤੇ? ਕਹਿ ਦਲੇਰ ਹੱਸ ਪਈ। ਤੇਰੇ ਤੇ ਕੀ ਸ਼ੱਕ ਕਰਨਾ, ਖੌਰੇ ਕਿਸ ਨੇ ਸਹੇੜ ਕੇ ਲੈ ਜਾਣਾ ਤੈਨੂੰ ਐਡੀ ਅੜਬ ਨੂੰ। ਕਹਿੰਦੇ ਫਰੋਜ਼ ਦਾ ਵੀ ਹਾਸਾ ਨਿਕਲ ਗਿਆ। ਫਿਰ ਹਾਸੇ ਦੇ ਹੰਝੂ ਨਿਕਲ ਆਏ। ਕਿਹੜੀ ਮਾੜੀ ਘੜੀ ਸੀ ਜਿਹੜਾ ਉਹ ਰਿਸ਼ਤਾ ਆਇਆ। ਤੇ ਪਹਿਲਾਂ ਤੇ ਤੇਰੇ ਰਿਸ਼ਤੇ ਲਈ ਲੋਕ ਤਰਲੇ ਲੈਂਦੇ ਸੀ ਤੇ ਹੁਣ। ਗੱਲਾਂ ਬਾਤਾਂ ਕਰਦੇ ਰਾਤ ਨਿਕਲੀ। ਸਵੇਰ ਹੋਈ ਤਾਂ ਮਾਂ ਨੇ ਦਲੇਰ ਨੂੰ ਮੱਖਣ ਨਾਲ ਆਲੂ ਦੇ ਪਰੌਂਠੇ ਬਣਾ ਕੇ ਦਿੱਤੇ। ਚਾਚੀ ਗੇਜੀ ਸਵੇਰੇ ਹੀ ਆ ਗਈ ਸੀ, ਆ ਕੇ ਮੰਜੀ ਤੇ ਬੈਠ ਗਈ। ਦਲੇਰ ਧੋਤੇ ਕੱਪੜੇ ਸੰਭਾਲ ਰਹੀ ਸੀ ਤੇ ਮਾਂ ਤੇ ਚਾਚੀ ਗੇਜੀ ਦੇ ਵਿੱਚ ਕੋਈ ਮੂਕ ਗੱਲਬਾਤ ਹੋ ਰਹੀ ਸੀ, ਪਰ ਉਹ ਦਲੇਰ ਨਾਲ ਖੁੱਲ੍ਹ ਕੇ ਕੋਈ ਗੱਲ ਨਹੀਂ ਕਰ ਰਹੀਆਂ ਸੀ। ਦਲੇਰ ਨੂੰ ਗੱਲ ਦੀ ਸਮਝ ਤਾਂ ਲੱਗ ਰਹੀ ਸੀ ਕਿ ਕੋਈ ਗੱਲ ਆ, ਪਰ ਕੀ ਗੱਲ ਆ ਇਹ ਉਹ ਭਾਪ ਨਹੀਂ ਪਾ ਰਹੀ ਸੀ। ਫਰੋਜ਼ ਨੇ ਚਾਹ ਦਾ ਕੱਪ ਗੇਜੀ ਨੂੰ ਦਿੰਦੇ ਕਿਹਾ, ਗੇਜੀ ਬੱਚੇ ਥਾਂ ਥਾਈਂ ਲੱਗੇ ਹੋਣ, ਹੋਰ ਕੀ ਚਾਹੀਦਾ? ਮੁੰਡਾ ਬਾਹਰ ਆ, ਪਵਨ ਵਿਆਹੀ ਗਈ, ਚੰਗਾ ਮੁੰਡਾ ਮਿਲ ਗਿਆ। ਹੁਣ ਤਾਂ ਦਲੇਰ ਦਾ ਹੀ ਫਿਕਰ ਸਤਾਉਂਦਾ ਰਹਿੰਦਾ ਕਿ ਇਸ ਨੂੰ ਕੋਈ ਚੰਗਾ ਸਾਕ ਟੱਕਰ ਜਾਏ। ਦਲੇਰ ਨੇ ਫਰੋਜ਼ ਵੱਲ ਦੇਖਦੇ ਕਿਹਾ, ਮਾਂ ਪਹੇਲੀ ਪਾਉਣੀ ਤਾਂ ਤੈਨੂੰ ਆਉਂਦੀ, ਪਰ ਮੈਨੂੰ ਬੁੱਝਣੀ ਘੱਟ ਆਉਂਦੀ ਆ। ਜੋ ਗੱਲ ਦੋਹਾਂ ਪਕਾਈ ਉਹ ਸਿੱਧੀ ਕਰ ਲਾ। ਫਰੋਜ਼ ਨੇ ਗੇਜੀ ਵੱਲ ਦੇਖਿਆ ਤੇ ਫਿਰ ਉੱਚੀ ਬੋਲਦੀ ਕਿਹਾ, ਨੀ ਤੇਰੇ ਤੋਂ ਡਰਦੀ ਮੈਂ, ਮੈਂ ਤੇਰੀ ਮਾਂ ਕਿ ਤੂੰ ਮੇਰੀ ਮਾਂ? ਤੂੰ ਹੀ ਆ ਮਾਂ, ਪਰ ਗੱਲ ਕੀ ਦੱਸ। ਫਰੋਜ਼ ਨੇ ਦਲੇਰ ਨੂੰ ਕੋਲ ਬਿਠਾ ਲਿਆ ਤੇ ਉਸ ਦਾ ਹੱਥ ਆਪਣੇ ਹੱਥ ਵਿੱਚ ਫੜ ਕਿਹਾ, ਦਲੇਰ ਤੂੰ ਬੜੀ ਭਾਗਾਂ ਵਾਲੀ ਰਹੀ ਆ, ਤੇਰੇ ਤੋਂ ਬਾਅਦ ਤੇਰੇ ਪਿਓ ਨੇ ਆਪਣਾ ਘਰ ਬਣਾਇਆ, ਕੰਮ ਧੰਦਾ ਜਮਾਇਆ ਤੇ ਤੂੰ ਧੀ ਭਰਾ ਤੇ ਭੈਣ ਦਾ ਹੱਥ ਫੜ ਕੇ ਲਿਆਈ। ਤੇਰੇ ਵਰਗੀ ਧੀ ਤਾਂ ਕਿਸਮਤ ਨਾਲ ਮਿਲਦੀ। ਕਹਿੰਦੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਜੋ ਉਸਨੇ ਆਪਣੀ ਚੁੰਨੀ ਦੇ ਪੱਲੇ ਨਾਲ ਸਾਫ਼ ਕੀਤੇ। ਪਰ ਧੀ ਗੱਲ ਇਹ ਵੀ ਆ ਕਿ ਸਮਾਜ ਜੇਕਰ ਕਿਸੇ ਖਿਤਾਬ ਨਾਲ ਔਰਤ ਨੂੰ ਨਵਾਜ਼ ਦਿੰਦਾ ਤਾਂ ਉਸ ਤੋਂ ਪਿੱਛਾ ਛੁਡਾਉਣਾ ਨਾਮੁਮਕਿਨ ਜਿਹਾ ਹੁੰਦਾ। ਮਾਂ ਉਸ ਦਾ ਮੈਨੂੰ ਪਤਾ, ਪਰ ਗੱਲ ਕੀ ਆ? ਪਰੇਸ਼ਾਨੀ ਵਿੱਚ ਦਲੇਰ ਨੇ ਮਾਂ ਨੂੰ ਕਿਹਾ, ਗੇਜੀ ਚਾਚੀ ਰਿਸ਼ਤਾ ਲੈ ਕੇ ਆਈ ਤੇਰੇ ਲਈ, ਪਰ ਕਹਿੰਦੇ ਫਰੋਜ਼ ਚੁੱਪ ਹੋ ਗਈ। ਪਰ ਕੀ ਮਾਂ? ਗੇਜੀ ਬੋਲ ਪਈ, ਪੁੱਤ ਕੋਈ ਕਮੀ ਨਹੀਂ, ਛੋਟਾ ਜਿਹਾ ਪਰਿਵਾਰ ਆ, ਦੋ ਭਰਾ ਭਰਾ ਨੇ। ਅਸਲ ਵਿੱਚ ਮੁੰਡੇ ਦਾ ਪਹਿਲਾਂ ਵਿਆਹ ਹੋ ਕੇ ਛੁੱਟ ਛੁਡਾ ਹੋ ਗਿਆ, ਕੋਈ ਜਵਾਕ ਨਹੀਂ। ਜੇ ਚੰਗਾ ਲੱਗੇ ਤਾਂ ਵਿਚਾਰ ਕਰ ਦੱਸ ਦੇਣਾ, ਕੋਈ ਵਹਿਮ ਨਹੀਂ ਕਰਦੇ, ਉਹ ਚੰਗੇ ਨੇ, ਕੋਈ ਮੰਗ ਵੀ ਨਹੀਂ ਰੱਖਦੇ। ਸੁਣ ਦਲੇਰ ਚੁੱਪ ਹੀ ਰਹਿ ਗਈ ਤੇ ਉੱਠ ਕੇ ਅੰਦਰ ਚਲੇ ਗਈ। ਸਮੇਂ ਦੀ ਨਜ਼ਾਕਤ ਨੂੰ ਸਮਝ ਕੇ ਜੀ ਉੱਠ ਖੜੀ ਹੋਈ। ਠੀਕ ਆ ਭੈਣ, ਮੈਂ ਚੱਲਦੀ ਹਾਂ, ਜਿਵੇਂ ਵੀ ਚੰਗਾ ਲੱਗੇ ਦੱਸ ਦੇਣਾ, ਆਰਾਮ ਨਾਲ ਸੋਚੋ, ਕੋਈ ਕਾਹਲੀ ਨਹੀਂ।
ਗੇਜੀ ਚਲੇ ਗਈ, ਪਰ ਹੁਣ ਦਲੇਰ ਨਾਲ ਇਸ ਬਾਰੇ ਫਰੋਜ਼ ਨੇ ਕੋਈ ਗੱਲ ਨਹੀਂ ਕੀਤੀ। ਸ਼ਾਮ ਪੈ ਗਈ। ਰਾਤ ਦਲੇਰ ਮੰਜੇ ਤੇ ਪਈ ਜਦੋਂ ਵੀ ਅੱਖਾਂ ਬੰਦ ਕਰਦੀ, ਉਸ ਨੂੰ ਵਨਰਾਜ ਦਾ ਖਿਆਲ ਆਉਂਦਾ। ਉਹ ਫੇਰ ਅੱਖਾਂ ਖੋਲ੍ਹ ਲੈਂਦੀ। ਪਤਾ ਨਹੀਂ ਇੰਜ ਕਿੰਨੀ ਹੀ ਵਾਰ ਹੋਇਆ। ਉਸਨੇ ਪਾਸਾ ਲਿਆ ਤਾਂ ਦੂਜੇ ਪਾਸੇ ਪਾਸਾ ਲੈਂਦੇ ਉਸ ਨੂੰ ਫਰੋਜ਼ ਛੱਤ ਵੱਲ ਤੱਕਦੀ ਨਜ਼ਰ ਆਈ। ਕੀ ਗੱਲ ਮਾਂ, ਸੌਂਦੀ ਨਹੀਂ? ਨੀਂਦ ਨਹੀਂ ਆ ਰਹੀ? ਦਲੇਰ ਨੇ ਗਹਿਰਾ ਸਾਹ ਲੈਂਦੇ ਕਿਹਾ, ਮਾਂ ਥੋੜਾ ਸਮਾਂ ਦੇ ਮੈਨੂੰ, ਜ਼ਿੰਦਗੀ ਵਿੱਚ ਇੱਕ ਨਵੇਂ ਪਾਸੇ ਲੱਗੀ ਹਾਂ, ਮੈਨੂੰ ਦੇਖਣ ਦੇ ਜ਼ਿੰਦਗੀ ਮੈਨੂੰ ਕੀ ਦਿੰਦੀ ਆ। ਵਿਆਹ ਤਾਂ ਹੈ ਹੀ, ਮੈਨੂੰ ਪਤਾ ਆ ਕਿ ਮੇਰੇ ਦੁਆਲੇ ਕੀ ਘਟ ਰਹੀਆਂ ਹਨ, ਪਰ ਫਿਰ ਵੀ ਮੈਂ ਸਮਾਂ ਲੈਣਾ ਚਾਹੁੰਦੀ ਹਾਂ ਤੇ ਤੇਰੇ ਤੋਂ ਬਿਨਾਂ ਕੋਈ ਮੈਨੂੰ ਇਹ ਸਮਾਂ ਨਹੀਂ ਦੇ ਸਕਦਾ। ਦਲੇਰ ਦੀ ਗੱਲ ਸੁਣ ਫਰੋਜ਼ ਉੱਠ ਬੈਠ ਗਈ। ਤੇ ਇਸ ਸਮੇਂ ਤੋਂ ਹੀ ਡਰ ਲੱਗਦਾ, ਅੱਜ ਮੈਂ ਹਾਂ ਤੇਰਾ ਚੰਗਾ ਸੋਚਣ ਵਾਲੀ, ਕੱਲ ਜੇ ਮੈਂ ਨਾ ਰਹੀ ਤਾਂ ਕੌਣ ਤੇਰਾ ਦੇਖੂਗਾ? ਤੈਨੂੰ ਕੁਝ ਨਹੀਂ ਹੋਣਾ, ਤੂੰ ਅਜੇ ਬਹੁਤ ਕੁਝ ਦੇਖਣਾ। ਕਹਿੰਦੇ ਦਲੇਰ ਫਰੋਜ਼ ਨਾਲ ਚਿਪਕ ਗਈ ਤੇ ਉਸ ਨੂੰ ਲਾਡ ਕਰਨ ਲੱਗ ਗਈ। ਫਰੋਜ਼ ਨੇ ਉਸ ਦਾ ਸਿਰ ਪਲੋਸਦੇ ਕਿਹਾ, ਚੱਲ ਠੀਕ ਆ, ਤੂੰ ਆਪਣਾ ਸਮਾਂ ਲੈ, ਪਰ ਮੈਂ ਵੀ ਅਜੇ ਨਾ ਨਹੀਂ ਕਹਿਣੀ। ਦੇਖਦੇ ਹਾਂ ਉੱਠ ਕਿਹੜੀ ਕਰਵਟ ਬੈਠਦਾ ਤੇ ਨਾਲ ਪੁੱਛ ਪੜਤਾਲ ਵੀ ਕਰ ਲਵਾਂਗੀ ਕਿ ਤਲਾਕ ਕਿਉਂ ਹੋਇਆ। ਦਲੇਰ ਨੇ ਫਿਲਹਾਲ ਲਈ ਫਰੋਜ਼ ਨੂੰ ਮਨਾ ਕੇ ਟਾਲ ਦਿੱਤਾ ਸੀ ਤੇ ਫਰੋਜ਼ ਨੇ ਵੀ ਦਲੇਰ ਦੀ ਭਾਵਨਾਵਾਂ ਨੂੰ ਸਮਝ ਉਸ ਦਾ ਸਾਥ ਦਿੱਤਾ ਸੀ। ਹੁਣ ਦੋਵੇਂ ਮਾਵਾਂ ਧੀਆਂ ਸੋ ਗਈਆਂ ਤੇ ਅਗਲੇ ਦਿਨ ਉਹਨਾਂ ਨੇ ਪਵਨ ਨੂੰ ਬੁਲਾਉਣ ਦਾ ਵੀ ਸੋਚਿਆ। ਦਿਨ ਪੰਖ ਲਗਾ ਕੇ ਉੱਡ ਰਹੇ ਸੀ। ਦਲੇਰ ਦੀ ਭੈਣ ਪਵਨ ਵੀ ਘਰ ਆ ਗਈ ਸੀ ਤੇ ਉਹ ਦੋਨੋਂ ਖੂਬ ਗੱਲਾਂ ਕਰਦੀਆਂ। ਦਲੇਰ ਨੇ ਉਸ ਨੂੰ ਉਸਦੇ ਘਰ-ਬਾਰ ਤੇ ਸਹੁਰੇ ਪਰਿਵਾਰ ਬਾਰੇ ਪੁੱਛ ਰਹੀ ਸੀ। ਦਲੇਰ, ਮੈਂ ਖੁਸ਼ ਹਾਂ, ਤੂੰ ਵਾਰ-ਵਾਰ ਕਿਉਂ ਪੁੱਛ ਰਹੀ ਆਂ? ਚੰਗਾ ਲੱਗਦਾ ਜਦੋਂ ਤੂੰ ਵਾਰ-ਵਾਰ ਕਹਿਨੀ ਹੈ ਕਿ ਤੂੰ ਖੁਸ਼ ਆਂ। ਤੂੰ ਕੁਝ ਦੱਸ ਆਪਣੇ ਕਾਲਜ ਬਾਰੇ, ਪਵਨ ਨੇ ਪੁੱਛ ਲਿਆ। ਵਧੀਆ, ਸਭ ਸਹੇਲੀਆਂ ਵੀ ਬਣ ਗਈਆਂ ਨੇ ਤੇ ਕੁਝ ਹੋਰ ਲੋਕ ਵੀ ਜਾਣਨ ਲੱਗੇ ਨੇ, ਸਾਰਾ ਕੁਝ ਠੀਕ ਆ, ਪਰ ਕਦੇ-ਕਦੇ ਘਰ ਬਹੁਤ ਯਾਦ ਆਉਂਦਾ, ਤਾਂ ਹੀ ਭੱਜੀ ਆਈ ਤੂੰ ਘਰ। ਨਹੀਂ ਯਾਰ, ਉਹ ਗੱਲ ਨਹੀਂ, ਬਸ ਬੜੇ ਸਾਲਾਂ ਬਾਅਦ ਪਾਪਾ ਮਿਲੇ ਮੇਰੇ ਸੁਪਨੇ ਵਿੱਚ ਤੇ ਮਨ ਉਚਾਟ ਹੋ ਗਿਆ। ਤੁਹਾਨੂੰ ਸਾਰਿਆਂ ਨੂੰ ਮਿਲਣ ਨੂੰ ਦਿਲ ਕੀਤਾ, ਬਸ ਫਿਰ ਆ ਗਈ। ਹਾਂ, ਮਿਲਣ ਨੂੰ ਤਾਂ ਮੇਰਾ ਵੀ ਹਮੇਸ਼ਾ ਦਿਲ ਕਰਦਾ ਰਹਿੰਦਾ, ਕਦੇ ਘਰ ਦੀ ਬਹੁਤ ਯਾਦ ਆਉਂਦੀ। ਮਾਮੇ ਪਿੰਡ ਹੋ ਕੇ ਵੀ ਆਈ, ਪਰ ਮੈਨੂੰ ਤਾਂ ਉੱਥੇ ਵੀ ਮਾਂ। ਕਹਿੰਦੀ ਉਹ ਚੁੱਪ ਹੋ ਗਈ। ਗੱਲ ਪੂਰੀ ਕਰ ਪਵਨ, ਇਹ ਬੁਝਾਰਤਾਂ ਨਹੀਂ ਬੁੱਝ ਹੁੰਦੀਆਂ ਮੇਰੇ ਤੋਂ। ਦਲੇਰ, ਮਾਂ ਉੱਥੇ ਖੁਸ਼ ਨਹੀਂ, ਤੇਰੇ ਬਾਰੇ ਗੱਲਾਂ ਸੁਣ ਸੁਣ ਪਰੇਸ਼ਾਨੀ ਵਿੱਚ ਰੋ ਪੈਂਦੀ ਆ। ਦੇਖ ਭੈਣ, ਜੋ ਚੱਲ ਰਿਹਾ ਉਹ ਅਜੇ ਇੰਜ ਹੀ ਚੱਲਣਾ, ਮੈਂ ਬਦਲ ਨਹੀਂ ਸਕਦੀ। ਰੋਣ ਨਾਲ ਦੁਖੀ ਹੋਣ ਕਾਰਨ ਕੁਝ ਸਹੀ ਨਹੀਂ ਹੋਣਾ। ਵਕਤ ਹਰ ਚੀਜ਼ ਦਾ ਇਲਾਜ ਹੈ, ਉਸੇ ਸਹਾਰੇ ਹੋਣਾ ਪੈਂਦਾ ਕਦੇ-ਕਦੇ। ਮੈਂ ਸਭ ਵਕਤ ਤੇ ਛੱਡ ਦਿੱਤਾ। ਕਦੇ-ਕਦੇ ਇਹ ਵੀ ਸੋਚਦੀ ਹਾਂ, ਜਿਸ ਦੇ ਮਾਪੇ ਉਸ ਐਕਸੀਡੈਂਟ ਵਿੱਚ ਬਚੇ ਨਹੀਂ, ਉਸ ਲਈ ਤਾਂ ਮੇਰੇ ਤੋਂ ਮਾੜਾ ਤੇ ਉਸ ਦਿਨ ਤੋਂ ਬੁਰਾ ਕੋਈ ਦਿਨ ਨਹੀਂ ਹੋਣਾ। ਮਾਂ ਨੂੰ ਕੌਣ ਸਮਝਾਵੇ ਦਲੇਰ, ਉਹ ਤਾਂ ਕਮਲੀ ਹੋਈ ਪਈ। ਦੋਨੋਂ ਕਾਫੀ ਦੇਰ ਗੱਲਾਂ ਕਰਦੀ ਰਹੀਆਂ ਤੇ ਫਿਰ ਉੱਠ ਕੇ ਰੋਟੀ ਪਾਣੀ ਦਾ ਕੀਤਾ। ਅਗਲੇ ਦਿਨ ਆਪਣੇ ਘਰ ਵਾਲੇ ਨਾਲ ਪਵਨ ਵੀ ਚਲੇ ਗਈ। ਦਲੇਰ ਤੇ ਫਰੋਜ਼ ਮਾਮੇ ਪਿੰਡ ਚਲੀਆਂ ਗਈਆਂ ਤੇ ਉੱਥੋਂ ਹੀ ਮੁਲਕ ਰਾਜ ਦਲੇਰ ਨੂੰ ਕਾਲਜ ਛੱਡਣ ਚਲਾ ਗਿਆ। ਮੁਲਕ ਰਾਜ ਨੇ ਗੱਲ ਕਰਨ ਲਈ ਇੱਕ ਫੋਨ ਵੀ ਦਲੇਰ ਨੂੰ ਲੈ ਦਿੱਤਾ ਸੀ, ਜਿਸ ਨਾਲ ਉਹ ਘਰ ਗੱਲ ਕਰ ਸਕੇ।
ਵਾਪਸੀ ਦੇ ਰਾਹਾਂ ਤੇ ਦਲੇਰ ਦੇ ਖਿਆਲਾਂ ਵਿੱਚ ਸਿਰਫ ਵਨਰਾਜ ਸੀ। ਕਈ ਸਵਾਲ ਉਸ ਦਾ ਦਿਲ ਪੁੱਛ ਰਿਹਾ ਸੀ ਤੇ ਆਪਣੇ ਵਿਚਾਰਾਂ ਦੇ ਵਿੱਚ ਗਵਾ ਚੁੱਕੀ ਦਲੇਰ ਨੂੰ ਕਿਸੇ ਵੀ ਸਵਾਲ ਦੇ ਜਵਾਬ ਪਤਾ ਨਹੀਂ ਸੀ। ਕਦੇ-ਕਦੇ ਕੁਝ ਭਾਵਨਾਵਾਂ ਦਿਲ ਵਿੱਚ ਭੁਚਾਲ ਮਚਾ ਦਿੰਦੀਆਂ ਨੇ, ਬਸ ਉਹੀ ਹਾਲ ਦਲੇਰ ਦਾ ਸੀ। ਉਹ ਸੋਚਦੀ ਉਸ ਦਾ ਹਰ ਇੱਕ ਸਵਾਲ ਜਵਾਬ ਤੱਕਣੀ ਮੈਨੂੰ ਇਹ ਅਹਿਸਾਸ ਕਿਉਂ ਜਗਾਉਂਦੀ ਆ ਕਿ ਉਸ ਦੇ ਦਿਲ ਵਿੱਚ ਮੇਰੇ ਲਈ ਕੁਝ ਹੈ ਜਾਂ ਇਹ ਸਿਰਫ ਮੇਰਾ ਭੁਲੇਖਾ। ਫਿਰ ਉਹ ਖੁਦ ਨੂੰ ਪੁੱਛਦੀ, ਮੈਂ ਇੰਜ ਤਾਂ ਨਹੀਂ ਸੀ, ਮੈਂ ਸਿਰਫ ਉਸ ਨੂੰ ਕਿਉਂ ਸੋਚ ਰਹੀ ਹਾਂ? ਕਈ ਸਵਾਲ ਉਸ ਦੇ ਮਨ ਵਿੱਚ ਉੱਠ ਰਹੇ ਸੀ। ਫਿਰ ਹੱਸ ਕੇ ਉਸਨੇ ਖੁਦ ਨੂੰ ਕਿਹਾ, ਮੈਂ ਵੀ ਪਾਗਲ ਹਾਂ, ਮੈਨੂੰ ਪਤਾ ਆ ਇਹ ਭਰਮ ਆ। ਕਾਲਜ ਆ ਗਿਆ, ਗੇਟ ਤੋਂ ਹੀ ਮੁਲਕ ਰਾਜ ਮੁੜ ਗਿਆ। ਦਲੇਰ ਕਮਰੇ ਵਿੱਚ ਗਈ ਤਾਂ ਬਾਣੀ ਅੱਜ ਕਾਲਜ ਨਹੀਂ ਗਈ ਸੀ। ਉਹ ਬੜੀ ਗਵਾਚੀ ਇੱਕ ਨੁੱਕਰ ਵਿੱਚ ਕਮਰੇ ਵਿੱਚ ਹਨੇਰਾ ਕਰਕੇ ਬੈਠੀ ਸੀ। ਦਲੇਰ ਨੇ ਕਮਰੇ ਦੀ ਬੱਤੀ ਜਗਾਈ ਤਾਂ ਉਹ ਤਪਕ ਕੇ ਉੱਠ ਗਈ। ਦਲੇਰ ਕਹਿੰਦੀ ਉਹ ਦਲੇਰ ਨੂੰ ਕੁੱਟ ਕੇ ਕਲਾਵੇ ਲਗਾ ਕੇ ਬਹੁਤ ਰੋਈ। ਚੰਗਾ ਹੋਇਆ ਦਲੇਰ ਤੂੰ ਆ ਗਈ, ਮੈਨੂੰ ਤੇਰੀ ਬਹੁਤ ਯਾਦ ਆ ਰਹੀ ਸੀ। ਬਾਣੀ ਨੇ ਬੁਸਕਦੀ ਦਲੇਰ ਨੂੰ ਕਿਹਾ। ਹਾਂ ਮੈਂ ਆ ਗਈ ਹਾਂ, ਪਰ ਤੈਨੂੰ ਕੀ ਹੋਇਆ? ਤੂੰ ਰੋ ਕਿਉਂ ਰਹੀ ਆ ਤੇ ਕਾਲਜ ਕਿਉਂ ਨਹੀਂ ਗਈ? ਇੱਕ ਸਾਰ ਹੀ ਕਈ ਸਵਾਲ ਦਲੇਰ ਨੇ ਕਰ ਲਏ। ਬਾਣੀ ਨੇ ਆਪਣਾ ਮੂੰਹ ਸਾਫ਼ ਕਰਦੇ ਕਿਹਾ, ਤੂੰ ਆਰਾਮ ਕਰ, ਮੈਂ ਤੇਰੇ ਲਈ ਚਾਹ ਲੈ ਕੇ ਆਉਣੀ ਆ। ਹਾਂ। ਬਾਣੀ ਨੂੰ ਇੰਜ ਬਿਖਰੀ ਤੇ ਪਰੇਸ਼ਾਨ ਦੇਖ ਦਲੇਰ ਦਾ ਧਿਆਨ ਮਿੱਕੀ ਵੱਲ ਕਿਹਾ, ਮਿੱਕੀ ਨਾਲ ਕੋਈ ਗੱਲ ਹੋਈ ਤੇਰੀ? ਉਸਨੇ ਇੱਕਦਮ ਬਾਣੀ ਤੋਂ ਪੁੱਛਿਆ। ਕੋਈ ਵੀ ਭਾਵਨਾ ਜਦੋਂ ਇਨਸਾਨ ਤੇ ਹਾਵੀ ਹੋ ਜਾਂਦੀ ਹੈ ਤਾਂ ਉਹ ਬਾਕੀ ਚਾਰੇ ਪਾਸੇ ਦੀ ਚੰਗੇ ਮਾੜੇ ਦੀ ਸਮਝ ਪਲੀਤ ਕਰ ਦਿੰਦੀ ਹੈ। ਕੋਈ ਦੂਸਰਾ ਸਾਡਾ ਭਲਾ ਬੁਰਾ ਦੂਰ ਤੋਂ ਹੀ ਸਮਝ ਰਿਹਾ ਹੁੰਦਾ, ਪਰ ਆਪਾਂ ਹੰਢਾ ਕੇ ਵੀ ਉਸ ਨੂੰ ਸਮਝ ਨਹੀਂ ਪਾ ਰਹੇ ਹੁੰਦੇ। ਬਾਣੀ ਨੂੰ ਜਦੋਂ ਦਲੇਰ ਨੇ ਮਿੱਕੀ ਦਾ ਪੁੱਛਿਆ, ਉਹ ਤਪਕ ਗਈ। ਦਲੇਰ ਸਮਝ ਗਈ ਤੇ ਉਹ ਬਾਣੀ ਨੂੰ ਕੋਲ ਲੈ ਕੇ ਬੈਠ ਗਈ। ਹੁਣ ਦੱਸ ਕੀ ਗੱਲ? ਬਾਣੀ ਰੋ ਪਈ। ਦਲੇਰ, ਜਦੋਂ ਤੂੰ ਗਈ ਤਾਂ ਅਗਲੇ ਦਿਨ ਹੀ ਮਿੱਕੀ ਤੇ ਉਸਦੇ ਦੋਸਤਾਂ ਨੇ ਕਾਲਜ ਤੋਂ ਛੁੱਟੀ ਕਰ ਬਾਹਰ ਘੁੰਮਣ ਦਾ ਪ੍ਰੋਗਰਾਮ ਬਣਾਇਆ। ਮੈਨੂੰ ਵੀ ਮਿੱਕੀ ਨੇ ਨਾਲ ਆਉਣ ਲਈ ਕਿਹਾ। ਉਹ ਉਸਦੇ ਤਿੰਨ ਦੋਸਤ ਤੇ ਉਹਨਾਂ ਦੀ ਗਰਲਫ੍ਰੈਂਡ ਵੀ ਨਾਲ ਸੀ। ਮੈਂ ਸੋਚਿਆ ਕਿ ਘੁੰਮਣ ਹੀ ਜਾਣਾ, ਇਸ ਬਹਾਨੇ ਮੈਨੂੰ ਮਿੱਕੀ ਨਾਲ ਥੋੜਾ ਸਮਾਂ ਬਿਤਾਉਣ ਦਾ ਵੀ ਮੌਕਾ ਮਿਲ ਜਾਏਗਾ। ਪਰ ਕਹਿੰਦੀ ਉਹ ਫਿਰ ਰੋਣ ਲੱਗ ਗਈ। ਪਰ ਕੀ ਬਾਣੀ, ਮੈਨੂੰ ਸਭ ਦੱਸ, ਮੇਰਾ ਦਿਲ ਘਬਰਾ ਰਿਹਾ ਤੈਨੂੰ ਇੰਜ ਪਰੇਸ਼ਾਨ ਦੇਖ ਕੇ। ਦਲੇਰ, ਸਾਰੇ ਪਿਕਨਿਕ ਤੇ ਗਏ ਸੀ ਤੇ ਉੱਥੇ ਇਹਨਾਂ ਸਾਰਿਆਂ ਨੇ ਡਰਿੰਕ ਵੀ ਕੀਤੀ। ਮਿੱਕੀ ਨੇ ਮੈਨੂੰ ਵੀ ਪੀਣ ਲਈ ਕਿਹਾ, ਪਰ ਮੈਂ ਨਾ ਕਰ ਦਿੱਤੀ। ਉਸਨੇ ਉਸ ਵਕਤ ਮੈਨੂੰ ਬੈਕਵਰਡ ਤੇ ਹੋਰ ਬਹੁਤ ਕੁਝ ਕਹਿ ਕੇ ਜਲੀਲ ਕੀਤਾ। ਗੱਲ ਸਿਰਫ ਇੱਥੇ ਹੀ ਨਹੀਂ ਮੁੱਕੀ, ਕਹਿੰਦੀ ਬਾਣੀ ਫੇਰ ਰੋ ਪਈ। ਉਸਨੇ ਆਪਣੀ ਗਰਦਨ ਤੋਂ ਕੱਪੜਾ ਹਟਾ ਤੇ ਕੱਟੇ ਦੇ ਨਿਸ਼ਾਨ ਜਦੋਂ ਦਲੇਰ ਨੂੰ ਦਿਖਾਏ ਤਾਂ ਉਹ ਘਬਰਾ ਕੇ ਉੱਠ ਖਲੋਤੀ। ਉਸਨੇ ਕਿਸਨੇ ਕੀਤਾ ਹੈ? ਉਸਨੇ ਬਾਣੀ ਨੂੰ ਪੁੱਛਿਆ। ਬਾਣੀ ਰੋਂਦੀ ਰਹੀ। ਦਲੇਰ ਨੇ ਉਸ ਨੂੰ ਮੋਢਿਆਂ ਤੋਂ ਹਿਲਾਉਂਦੇ ਹੋਏ ਪੁੱਛਿਆ, ਬਾਣੀ ਕੀ ਇਹ ਮਿੱਕੀ ਨੇ ਕੀਤਾ? ਬਾਣੀ ਰੋਂਦੀ ਹੋਈ ਬੋਲੀ, ਨਹੀਂ, ਉਸਦੇ ਦੋਸਤ ਨੇ। ਕੀ ਉਸਦੇ ਦੋਸਤ ਨੇ? ਦਲੇਰ ਨੇ ਦੁਹਰਾਉਂਦੇ ਹੋਏ ਬੜੀ ਹੈਰਾਨੀ ਨਾਲ ਪੁੱਛਿਆ।
ਕੋਈ ਹੋਰ ਹਰਕਤ ਤਾਂ ਨਹੀਂ ਕੀਤੀ ਉਸਨੇ? ਨਹੀਂ, ਮਿੱਕੀ ਸਾਹਮਣੇ ਸੀ, ਪਰ ਉਸਨੇ ਉਸ ਨੂੰ ਨਾ ਹੀ ਰੋਕਿਆ ਨਾ ਕੁਝ ਕਿਹਾ। ਕਹਿੰਦੀ ਬਾਣੀ ਰੋ ਰੋ ਆਪਣਾ ਬੁਰਾ ਹਾਲ ਕਰ ਰਹੀ ਸੀ। ਦਲੇਰ ਨੇ ਉਸ ਨੂੰ ਚੁੱਪ ਨਹੀਂ ਕਰਵਾਇਆ ਤੇ ਰੋਣ ਦਿੱਤਾ। ਜਦੋਂ ਬਾਣੀ ਨੇ ਜੀ ਭਰ ਰੋ ਲਿਆ ਤਾਂ ਦਲੇਰ ਨੇ ਉਸ ਨੂੰ ਪੀਣ ਲਈ ਪਾਣੀ ਦਿੱਤਾ ਤੇ ਉਸ ਕੋਲ ਬੈਠ ਗਈ। ਬਾਣੀ, ਮੈਨੂੰ ਪਤਾ ਹੈ ਹੁਣ ਮੈਂ ਜੋ ਤੈਨੂੰ ਕਹਿਣ ਜਾ ਰਹੀ ਹਾਂ ਤੈਨੂੰ ਥੋੜਾ ਅਜੀਬ ਲੱਗੇਗਾ, ਪਰ ਜੇਕਰ ਤੂੰ ਸੋਚੇਂਗੀ ਤਾਂ ਸਹੀ ਵੀ ਲੱਗੇਗਾ। ਬਾਣੀ, ਜ਼ਿੰਦਗੀ ਵਿੱਚ ਜੋ ਵੀ ਹੁੰਦਾ ਚੰਗਾ ਹੀ ਹੁੰਦਾ। ਉਹ ਇਨਸਾਨ ਤੇਰੇ ਲਈ ਸਹੀ ਨਹੀਂ। ਜੇਕਰ ਤੈਨੂੰ ਕੋਈ ਵੀ ਕਹਿੰਦਾ ਤੂੰ ਯਕੀਨ ਨਾ ਕਰਦੀ, ਤੈਨੂੰ ਉਹ ਬੁਰਾ ਲੱਗਦਾ ਤੇ ਤੂੰ ਇਸ ਇਕਤਰਫਾ ਰਿਸ਼ਤੇ ਵਿੱਚ ਦਲਦਲ ਵਾਂਗ ਫਸ ਕੇ ਰਹਿ ਜਾਂਦੀ। ਇਹ ਜੋ ਤੇਰੇ ਨਾਲ ਹੋਇਆ ਤੈਨੂੰ ਉਸ ਵਕਤ ਹੀ ਉਸ ਦਾ ਜਵਾਬ ਦੇਣਾ ਚਾਹੀਦਾ ਸੀ, ਪਰ ਹੁਣ ਤੈਨੂੰ ਸਮਝ ਲੈਣਾ ਚਾਹੀਦਾ ਕਿ ਤੇਰੇ ਚੰਗੇ ਬੁਰੇ ਦੀ ਲਕੀਰ ਕੀ ਆ। ਨਾ ਇਸ ਗੱਲ ਤੋਂ ਦੁਖੀ ਹੋ, ਰੋਣ ਦੀ ਜ਼ਰੂਰਤ ਹੈ ਨਾ ਲੁੱਕ ਕੇ ਬੈਠਣ ਦੀ। ਇੱਕ ਨਵੀਂ ਊਰਜਾ ਲੈ ਤੇ ਦੱਸ ਦੇ ਉਸ ਨੂੰ ਕਿ ਉਸਨੇ ਕੀ ਗਵਾਇਆ ਤੇ ਉਸਦੀ ਕੀ ਔਕਾਤ ਆ। ਪਰ ਦਲੇਰ, ਪਰ ਕੀ? ਮੇਰੇ ਦਿਲ ਵਿੱਚ ਅਜੀਬ ਡਰ ਬੈਠ ਗਿਆ, ਮੈਂ ਕਾਲਜ ਨਹੀਂ ਜਾ ਸਕਦੀ। ਤੂੰ ਸਭ ਕਰ ਸਕਦੀ ਆਂ ਬਾਣੀ, ਇੱਕ ਵਾਰ ਉੱਠ, ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖ, ਕਿੰਨੀ ਸੋਹਣੀ, ਕਿੰਨੀ ਪਿਆਰੀ ਤੇ ਕਿੰਨੀ ਸਮਝਦਾਰ ਆ ਤੂੰ। ਉੱਠ, ਸ਼ਾਬਾਸ਼। ਬਾਣੀ ਉੱਠੀ ਤੇ ਦਲੇਰ ਨੂੰ ਗਲਵੱਕੜੀ ਵਿੱਚ ਲੈ ਰੋਣ ਲੱਗੀ। ਕੀ ਹੋਇਆ? ਕੁਝ ਵੀ ਤਾਂ ਨਹੀਂ, ਮੈਂ ਤੇਰੇ ਨਾਲ ਹੀ ਹਾਂ। ਹਾਂ, ਮੈਨੂੰ ਪਤਾ ਤੂੰ ਮੇਰੇ ਨਾਲ। ਚੱਲ ਫਿਰ ਮੂੰਹ ਧੋ, ਕੱਪੜੇ ਬਦਲ, ਚੱਲ ਕੁਝ ਖਾ ਕੇ ਆਉਣੇ ਆ। ਨਹੀਂ, ਮੇਰਾ ਮਨ ਨਹੀਂ ਦਲੇਰ। ਚੱਲ ਠੀਕ ਆ, ਨਹੀਂ ਜਾਂਦੇ ਕਮਰੇ ਵਿੱਚ ਹੀ ਕੁਝ ਲਿਆ ਕੇ ਖਾਣੇ ਆ। ਅੱਛਾ ਇਹ ਤਾਂ ਦੱਸ, ਰਾਵੀ ਤੇ ਦੀਪ ਨੂੰ ਕੀ ਕਿਹਾ ਤੂੰ? ਕੁਝ ਵੀ ਨਹੀਂ। ਕਦੇ-ਕਦੇ ਜ਼ਰੂਰੀ ਨਹੀਂ ਕਿ ਤੁਸੀਂ ਕੁਝ ਖੁਦ ਤੇ ਹੀ ਹੰਢਾਇਆ ਹੋਵੇ ਤਾਂ ਦਰਦ ਮਹਿਸੂਸ ਹੁੰਦਾ। ਕੁਝ ਰਿਸ਼ਤੇ ਅਜਿਹੇ ਵੀ ਜ਼ਿੰਦਗੀ ਵਿੱਚ ਬਣ ਜਾਂਦੇ ਨੇ ਕਿ ਸਾਨੂੰ ਉਹਨਾਂ ਦੇ ਦਿਲ ਦਾ ਦਰਦ ਮਹਿਸੂਸ ਹੁੰਦਾ ਹੈ। ਦਲੇਰ ਨੇ ਬਾਣੀ ਦਾ ਦਰਦ ਮਹਿਸੂਸ ਕੀਤਾ ਸੀ, ਪਰ ਅਜੇ ਸਮਾਂ ਮਿੱਕੀ ਨੂੰ ਸਬਕ ਸਿਖਾਉਣ ਦਾ ਨਹੀਂ, ਸਗੋਂ ਬਾਣੀ ਨੂੰ ਮਜ਼ਬੂਤ ਬਣਾਉਣ ਦਾ ਸੀ। ਦਲੇਰ ਬਾਹਰ ਤੋਂ ਕੁਝ ਖਾਣ ਲਈ ਲੈ ਆਈ ਤੇ ਇੰਨੇ ਨੂੰ ਰਾਵੀ ਤੇ ਦੀਪ ਵੀ ਆ ਗਈਆਂ ਸੀ। ਉਹ ਦੋਨੋਂ ਵੀ ਦਲੇਰ ਨੂੰ ਦੇਖ ਬਹੁਤ ਖੁਸ਼ ਹੋਈਆਂ। ਦਲੇਰ, ਕਦੋਂ ਆਈ? ਕਹਿੰਦੀ ਦੀਪ ਨੇ ਦਲੇਰ ਨੂੰ ਫੜ ਘੁਮਾ ਲਿਆ। ਬਸ ਥੋੜੀ ਦੇਰ ਪਹਿਲਾਂ ਹੀ ਆਈ ਹਾਂ, ਤੁਹਾਡੇ ਖਾਣ ਲਈ ਇਹ ਸੈਂਡਵਿਚ ਲੈ ਕੇ ਆਈ ਹਾਂ। ਰਾਵੀ ਨੇ ਬਾਣੀ ਵੱਲ ਦੇਖਦੇ ਕਿਹਾ, ਕੁਝ ਦਿਨਾਂ ਤੋਂ ਇਹ ਵੀ ਬਹੁਤ ਉਦਾਸ ਆ, ਦੱਸਦੀ ਕੁਝ ਵੀ ਨਹੀਂ। ਤੂੰ ਪੁੱਛ, ਸ਼ਾਇਦ ਤੈਨੂੰ ਦੱਸ ਦੇ। ਦੀਪ ਨੇ ਦੇਖਦੇ ਕਿਹਾ, ਅੱਜ ਤਾਂ ਠੀਕ ਹੀ ਲੱਗ ਰਹੀ ਆ, ਲੱਗਦਾ ਦਲੇਰ ਨੂੰ ਮਿਸ ਕਰਦੀ ਸੀ। ਦਲੇਰ ਹੱਸ ਪਈ, ਇੰਜ ਹੀ ਲੱਗਦਾ, ਚਲੋ ਛੱਡੋ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਭਾਗ ਸੁਣਨ ਦੇ ਲਈ। ਬਾਕੀ ਅਗਲੇ ਭਾਗ ਵਿੱਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।